ਜਨਤਾ ਨੇ ਇਹਨਾਂ ਨੂੰ ਭਰ ਭਰ ਕੇ ਵੋਟਾਂ ਪਾਈਆਂ, ਇਹ ਸੋਚ ਕੇ ਕਿ ਮੁੱਖ ਮੰਤਰੀ ਕੋਈ ਬੰਦਾ ਆ ਰਿਹਾ ਜਿਹੜਾ ਪੰਜਾਬ ਲਈ ਕੰਮ ਕਰੂਗਾ, ਪੰਜਾਬ ਦਾ ਸੁਧਾਰ ਕਰੂਗਾ। ਪਰ ਇਹਨੇ ਆਪਣਾ ਜਿਹੜਾ ਅਸਲੀ ਚਿਹਰਾ ਸਾਹਮਣੇ ਲਿਆਂਦਾ, ਭੰਡਪੁਣਾ ਹੀ ਕਰ ਰਿਹਾ। ਹਜੇ ਤੱਕ ਵੀ ਇਹਨੂੰ ਪੰਜਾਬ ਸਾਰਾ ਹੜ੍ਹਾਂ ਦੇ ਵਿੱਚ ਰੁੜ ਗਿਆ। ਇਹਨੂੰ ਉਸ ਦਿਨ ਇਹ ਬਿਮਾਰ ਹਸਪਤਾਲ 'ਚ ਪੈ ਗਿਆ ਜਾ ਕੇ ਜਦੋਂ ਪੰਜਾਬ ਨੂੰ ਲੋੜ ਸੀਗੀ। ਤੇ ਜਦੋਂ ਹੁਣ ਸਾਰਾ ਕੁਝ ਨਾਰਮਲ ਹੋ ਰਿਹਾ, ਸਰਦਾਰ ਸੁਖਬੀਰ ਸਿੰਘ ਬਾਦਲ ਕੱਲੀ ਕੱਲੀ ਵੱਟ ਤੇ ਗਏ, ਕੱਲੇ ਕੱਲੇ ਬੰਨ ਤੇ ਗਏ, ਕੱਲੇ ਕੱਲੇ ਲੋਕਾਂ ਕੋਲੇ ਗਏ, ਉਹਨਾਂ ਦੀ ਸਹਾਇਤਾ ਕੀਤੀ। ਤੇ ਅੱਜ ਜਿਹੜਾ ਪੰਜਾਬ ਹੈ ਪ੍ਰਕੋਪ ਦੇ ਵਿੱਚੋਂ ਬਾਹਰ ਨਿਕਲ ਕੇ ਵਾਪਸੀ ਤੇ ਜਿਉਣ ਦੀ ਰਾਹ ਤੇ ਚੱਲ ਰਿਹਾ ਹੈ। ਤੇ ਇਹ ਸਾਡਾ ਮੁੱਖ ਮੰਤਰੀ ਅੱਜ ਬਾਹਰ ਨਿਕਲ ਕੇ ਗੱਲ ਕੀ ਕਰ ਰਿਹਾ? ਦੇਖੋ ਵੀ ਇੱਕ ਸਤਿਕਾਰਯੋਗ ਸਾਡੇ ਆਗੂ ਹੈ, 10 ਲੱਖ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੈ ਬੀਬਾ ਹਰਸਿਮਰਤ ਕੌਰ ਬਾਦਲ। ਉਹ ਇੱਕ ਔਰਤ ਆ, ਇੱਕ ਚੁਣੇ ਹੋਏ ਲੀਡਰ ਆ, ਇੱਕ ਔਰਤ ਆ। ਤੇ ਤੁਸੀਂ ਜਦੋਂ ਤੁਸੀਂ ਠੀਕ ਹੋ ਗਏ ਹੋ, ਤੁਸੀਂ ਪੰਜਾਬ ਦਾ ਹਾਲ ਚਾਲ ਪੁੱਛਣ ਦੀ ਥਾਂ ਤੇ ਤੁਹਾਨੂੰ ਸੁਪਨਾ ਇਹ ਹੀ ਆਉਣਾ ਸ਼ੁਰੂ ਹੋ ਗਿਆ ਕਿ ਲੋਕ ਅਕਾਲੀ ਦਲ ਦੇ ਮਗਰ ਲੱਗਣੇ ਸ਼ੁਰੂ ਹੋ ਗਏ ਜੀ, ਲੋਕ ਅਕਾਲੀ ਦਲ ਨੂੰ ਯਾਦ ਕਰ ਰਹੇ ਆ ਜੀ, ਲੋਕ ਅਕਾਲੀ ਦਲ ਨਾਲ ਜਾਣਗੇ, ਅਕਾਲੀ ਦਲ ਦੀ ਸਰਕਾਰ ਬਣੂਗੀ। ਤੁਹਾਨੂੰ ਸਾਰਾ ਕੁਝ ਏਦਾਂ ਦਿਖਣਾ ਜਦੋਂ ਸ਼ੁਰੂ ਹੋ ਗਿਆ ਤੇ ਤੁਸੀਂ ਕੀ ਕਰਿਆ? ਤੁਸੀਂ ਇੱਕ ਸਤਿਕਾਰਯੋਗ ਔਰਤ ਨੂੰ ਤੁਸੀਂ ਏਦਾਂ ਦੀਆਂ ਗੱਲਾਂ ਕਰਨ ਲੱਗ ਗਏ। ਇਹ ਬਰਦਾਸ਼ਤ ਤੋਂ ਬਾਹਰ ਹੈ ਮੁੱਖ ਮੰਤਰੀ ਸਾਹਿਬ। ਤੁਸੀਂ ਇਹ ਨਾ ਸੋਚ ਲਿਓ ਵੀ ਤੁਸੀਂ ਹੁਣ ਫੇਰ ਉਹ ਐਵੇਂ ਕਿੱਕਲੀਆਂ ਤੇ ਆਹ ਫਲਾਨਾ ਧਿਉਂਕਾ ਕਰਕੇ ਤੁਸੀਂ ਫੇਰ ਉਹ ਲੋਕਾਂ ਦੇ ਨਾਲ ਆਏ ਹਮਦਰਦੀ। ਤੁਸੀਂ ਮੁੱਖ ਮੰਤਰੀ ਹੋ, ਹੁਣ ਕਿੱਕਲੀਆਂ ਨਹੀਂ ਚੱਲਣੀਆਂ। ਤੇ ਨਾਲ ਮੈਂ ਇੱਥੇ ਕਹਿਣਾ ਚਾਹੁੰਦੀ ਆ ਵੀ ਜੇ ਅਕਾਲੀ ਦਲ ਜਾਂ ਅਸੀਂ ਨਹੀਂ ਬੋਲਦੇ ਸੀਗੇ ਤਾਂ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਕਮਜ਼ੋਰ ਆ। ਕਈ ਵਾਰ ਬੰਦਾ ਇਹ ਸੋਚ ਕੇ ਲਿਹਾਜ਼ ਕਰ ਜਾਂਦਾ ਵੀ ਗੰਦ ਨੂੰ ਛੇੜਾਂਗੇ ਛਿੱਟੇ ਪੈਣਗੇ, ਵੀ ਇਹ ਘਟੀਆ ਲੋਕਾਂ ਦੇ ਨਾਲ ਮੱਥਾ ਨਹੀਂ ਲਾਉਣਾ, ਨੀਵੇਂ ਲੈਵਲ ਤੇ ਨਹੀਂ ਜਾਣਾ ਵੀ ਤੁਸੀਂ ਘਟੀਆ। ਪੰਜਾਬੀ 'ਚ ਇੱਕ ਕਹਾਵਤ ਹੈ ਵੀ ਲੱਜ ਰਖੇਂਦਾ ਅੰਦਰ ਵੜਿਆ, ਨਕਟੇ ਆਖਿਆ ਮੈਥੋਂ ਡਰਿਆ। ਤੁਸੀਂ ਸੋਚਿਆ ਵੀ ਇਹ ਤਾਂ ਡਰਦੇ ਆ, ਮੈਂ ਜਿਹੜਾ ਕੁਛ ਮਰਜ਼ੀ ਬੋਲੀ ਜਾਊਂਗਾ। ਉਹ ਭਰਾਵਾ ਡਰਦੇ ਨਹੀਂ ਹੈਗੇ, ਇਹ ਨਾ ਸਮਝੀ ਵੀ ਡਰਦੇ ਆ। ਕਈ ਵਾਰੀ ਸ਼ਰਾਰਤ ਹੁੰਦੀ ਆ ਵੀ ਨਹੀਂ, ਪਰ ਹੁਣ ਸ਼ਰਾਰਤ ਨਹੀਂ ਹੈਗੀ। ਹੁਣ ਤੁਸੀਂ ਆਪਣੀ ਜ਼ਬਾਨ ਹੈ ਨਾ ਜਿਹੜੀ, ਇਹਨੂੰ ਲਗਾਮ ਦਿਓ, ਇਹਦੇ ਤੇ ਲਗਾਮ ਲਾਓ। ਏਦਾਂ ਨਹੀਂ ਚੱਲਣਾ ਕਿ ਤੁਹਾਡੇ ਘਰੇ ਚੌਂਕੀਆਂ ਲੱਗਦੀਆਂ, ਤੁਹਾਨੂੰ ਜਿਹੜਾ ਚੌਂਕੀਆਂ ਦਾ ਪਤਾ ਹੈ, ਚੌਂਕੀਆਂ ਲਾਈਆਂ ਜਾਂਦੀਆਂ। ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਤੁਸੀਂ ਮੁੱਖ ਮੰਤਰੀ ਹੋ, ਤੁਸੀਂ ਕੌਮਾਂ ਚੋਂ ਬਾਹਰ ਆਓ। ਤੁਸੀਂ ਮੁੱਦਿਆਂ ਦੀ ਗੱਲ ਨਹੀਂ ਕਰਦੇ। ਜਦੋਂ ਪੱਤਰਕਾਰ ਤੁਹਾਨੂੰ ਪੁੱਛਦੇ ਆ ਨਾ ਵੀ ਤੁਸੀਂ ਪੰਜਾਬ ਲਈ ਕੀ ਕੀਤਾ, ਤੁਹਾਡਾ ਡਿਜ਼ਾਸਟਰ ਫੰਡ ਕਿੱਥੇ ਗਿਆ, ਤੁਸੀਂ ਬੱਕਰੀ ਦੇ ਪੈਸੇ ਨਹੀਂ ਦਿੱਤੇ, ਤੁਸੀਂ ਮੁਰਗੀ ਦੇ ਪੈਸੇ ਨਹੀਂ ਦਿੱਤੇ, ਤੁਸੀਂ ਆਂਡੇ ਦੇ ਪੈਸੇ ਨਹੀਂ ਦਿੱਤੇ, ਤੁਸੀਂ ਕੱਦੂ ਕਰਨ ਦੇ ਪੈਸੇ ਦਿੱਤੇ, ਤੁਸੀਂ ਕੋਈ ਪੈਸਾ ਨਹੀਂ ਦਿੱਤਾ। ਤੁਸੀਂ ਕੀ ਕਹਿੰਦੇ ਹੋ? ਤੁਸੀਂ ਪੀਟੀਸੀ ਤੋਂ, ਤੁਸੀਂ ਬਾਦਲਾਂ ਦੇ ਬੰਦੇ ਹੋ ਤੁਸੀਂ, Akali Dal ਤੋਂ ਆ, ਕਿ ਇਹ ਮੁੱਖ ਮੰਤਰੀ ਦੇ ਜਵਾਬ ਹੈ? ਤੁਸੀਂ ਦੱਸੋ ਫਿਰ ਪੈਸੇ ਕਿੱਧਰ ਗਏ? ਤੁਸੀਂ ਡਿਜ਼ਾਸਟਰ ਫੰਡ ਤੁਸੀਂ ਖਾ ਗਏ, ਪੰਜਾਬ ਦੇ ਸਿਰ ਲੱਖਾਂ ਕਰੋੜਾਂ ਰੁਪਏ ਦਾ ਕਰਜ਼ਾ ਚੜਾ ਗਏ, ਆਂਗਣਵਾੜੀ ਦੇ ਬੱਚਿਆਂ ਦਾ ਰਾਸ਼ਨ ਤੱਕ ਤੁਸੀਂ ਖਾ ਗਏ, ਮਾਰਕਫੈਡ ਤੁਹਾਡੇ ਕੋਲ ਆ, ਮਾਸੂਮਾਂ ਦਾ ਖਾਣਾ ਖਾ ਗਏ ਤੁਸੀਂ। ਕਦੇ ਯਾਦ ਆ ਤੁਹਾਨੂੰ ਵੀ ਤੁਸੀਂ ਕਿਹੋ ਜਿਹੇ ਕੰਮ ਕੀਤੇ ਆ? ਤੁਸੀਂ ਕੋਈ ਥਾਂ ਨਹੀਂ ਛੱਡੀ ਜਿੱਥੋਂ ਤੁਸੀਂ ਪੈਸਾ ਨਹੀਂ ਖਾਧਾ, ਸਾਰਾ ਪੰਜਾਬ ਲੁਟਾਤਾ। ਇਹ ਪੰਜਾਬ ਦੀਆਂ ਔਰਤਾਂ ਨਾ ਜਿਹੜਾ ਹਜ਼ਾਰ ਹਜ਼ਾਰ ਰੁਪਏ ਦਾ ਲਾਰਾ ਲਾ ਕੇ ਤੁਸੀਂ ਉਹਨਾਂ ਤੋਂ ਵੋਟਾਂ ਲੈ ਗਏ, ਠੀਕ ਹੈ, ਉਹ ਘੇਰਨਗੀਆਂ ਤੁਹਾਨੂੰ ਬੱਚੂ। ਜਦੋਂ ਇਲੈਕਸ਼ਨ ਹੋਇਆ, ਤੁਹਾਡੇ ਕੋਲ ਸਿਕਿਉਰਿਟੀ ਨਾ ਨਾ ਹੋਈ ਤੇ ਤੁਹਾਡੇ ਕੁੜਤੇ ਪਾੜ ਕੇ ਪਿੰਡਾਂ ਚੋਂ ਨਿਕਲਣਾ ਪੈਣਾ ਤੁਹਾਨੂੰ। ਤੁਹਾਡਾ ਹਾਲਾਤ ਇਹ ਹੋਣਗੇ। ਭੁਲੇਖੇ 'ਚ ਨਾ ਰਹਿ, ਉਤਾਰ ਲਾ, ਜਿਵੇਂ ਹੜ੍ਹ ਦਾ ਪਾਣੀ ਉਤਰ ਰਿਹਾ ਨਾ, ਆਪਦੇ ਨਸ਼ੇ ਨੂੰ ਥੋੜਾ ਥੱਲੇ ਕਰ, ਥੱਲੇ ਕਰ, ਆਪਦਾ ਜਿਹੜਾ ਸੱਤਾ ਦਾ ਗਰੂਰ ਹੈ ਤੋਂ ਥੋੜਾ ਜਿਹਾ ਬਾਹਰ ਨਿਕਲ। ਤੁਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਰੀਸ ਕਿੱਥੋਂ ਕਰ ਲੋਗੇ? ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰੀਸ ਕਿੱਥੋਂ ਕਰ ਲੋਗੇ? ਜਿੰਨੇ ਉਹਨਾਂ ਨੇ ਪੰਜਾਬ ਦੇ ਵਿੱਚ ਕੰਮ ਕੀਤੇ ਆ, ਤੁਸੀਂ 2% ਕੰਮ ਕੱਢ ਕੇ ਵਿਖਾ ਦਿਓ। ਤੁਸੀਂ ਜਿਹੜਾ ਉਹਨਾਂ ਨੇ ਕੰਮ ਕੀਤੇ ਸੀ, ਤੁਸੀਂ ਤਾਂ ਉਹ ਵੀ ਖਰਾਬ ਕਰਤੇ। ਤੁਸੀਂ ਉਹ ਮੇਨਟੇਨ ਨਹੀਂ ਰੱਖ ਸਕੇ ਜਿਹੜੇ ਉਹਨਾਂ ਦੇ ਕੀਤੇ ਹੋਏ ਕੰਮ ਸੀ। ਤੁਸੀਂ ਲੋਕਾਂ ਦੇ ਰਾਸ਼ਨ ਕਾਰਡ ਕੱਟਤੇ, 10,77,000 ਰਾਸ਼ਨ ਕਾਰਡ ਕੱਟਿਆ ਤੁਸੀਂ। 2 ਕਿਲੋ ਕਣਕ ਤਾਂ ਤੁਸੀਂ ਜਿਹੜੀ 2 ਰੁਪਏ ਕਿਲੋ ਵਾਲੀ ਕਣਕ ਸੀ, ਉਹ ਜਮਾਂ ਬੰਦ ਕਰਤੀ। ਸ਼ਗਨ ਸਕੀਮ ਨਹੀਂ ਮਿਲ ਰਹੀਆਂ ਲੋਕਾਂ ਨੂੰ, ਪੈਨਸ਼ਨਾਂ ਤੋਂ ਲੋਕ ਤਰਾਹੀ ਤਰਾਹੀ ਕਰ ਰਹੇ ਆ, ਕੋਈ ਕੁੜੀਆਂ ਨੂੰ ਕਿਤਾਬਾਂ, ਵਜ਼ੀਫੇ, ਸਾਈਕਲ ਕੱਖ ਨਹੀਂ ਮਿਲ ਰਿਹਾ। ਤੁਸੀਂ ਜਿਹੜਾ ਹੈਗਾ ਕਿਸਾਨਾਂ ਦੇ ਨਾਲ ਠੱਗੀ ਮਾਰੀ, ਐਮਐਸਪੀ 22 ਦੀਆਂ 22 ਫਸਲਾਂ ਤੇ ਕੀ ਦਿੱਤਾ ਤੁਸੀਂ? ਜਿਹੜਾ ਹੈਗਾ ਸੀਗਾ ਉਹ ਵੀ ਤੁਸੀਂ ਤਾਂ ਤਹਿਸ ਨਹਿਸ ਮਾਰਤਾ। ਤੁਸੀਂ ਲੈਂਡ ਪੂਲਿੰਗ ਲੈ ਕੇ ਆ ਗਏ। ਕੀ ਕੀ ਗੱਲਾਂ ਦੱਸਾਂ ਤੁਹਾਡੀਆਂ ਮੈਂ ਕਿ ਤੁਸੀਂ ਕੀ ਕੀ ਕੀਤਾ ਮੁਲਾਜ਼ਮਾਂ ਨਾਲ, ਤੁਸੀਂ ਕੀ ਕੀਤਾ? ਤੁਸੀਂ ਕਿਹਾ ਕਿ ਮੈਂ ਪੁਰਾਣੀ ਪੈਨਸ਼ਨ ਬਹਾਲ ਕਰੂ ਤੇ ਰੋਜ਼ ਉਹ ਮੁਲਾਜ਼ਮਾਂ ਨੂੰ ਤੁਸੀਂ ਕੁੱਟਦੇ ਹੋ। ਹਰ ਰੋਜ਼ ਤੁਸੀਂ ਜਿਹੜਾ ਉਹਨਾਂ ਦਾ ਬਣਦਾ ਹੱਕ ਹੈ, ਤੁਸੀਂ ਉਹ ਵੀ ਖੋਹ ਲਿਆ।